ਸਤਿ ਸ਼੍ਰੀ ਅਕਾਲ, Zee Punjab Haryana Himachal ਤੁਸੀਂ ਲਗਾਤਾਰ ਦੇਖ ਰਹੇ ਹੋ। ਮੈਂ ਹਾਂ ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ। ਅੱਜ ਦੋ ਵੱਡੇ ਇੰਪੋਰਟੈਂਟ ਮੁੱਦੇ ਸਾਡੇ ਰਹਿਣਗੇ। ਸਭ ਤੋਂ ਪਹਿਲੇ ਪ੍ਰਾਈਮ ਟਾਈਮ ਦੇ ਵਿੱਚ ਅਸੀਂ ਡਿਸਕਸ ਕਰਾਂਗੇ ਕਿ ਇੱਕ ਦਲ ਹੈ, ਦੋ ਭਰਤੀਆਂ ਕਿਵੇਂ ਹੋ ਸਕਦੀਆਂ ਨੇ। ਇਹ ਤਾਂ ਉਹ ਗੱਲ ਹੋ ਗਈ ਕਿ ਇੱਕ ਪੰਥ ਦੋ ਕਾਜ। ਸਵਾਲ ਬਹੁਤ ਵੱਡਾ ਇਹ ਬਣਦਾ ਹੈ ਕਿ ਅਕਾਲੀਆਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਫੁੱਟ ਹੈ, ਇਸ ਫੁੱਟ ਦਾ ਲਾਭ ਕੌਣ ਲਏਗਾ? ਇੱਕ ਪਾਸੇ ਬਾਗੀ ਨੇ, ਇੱਕ ਪਾਸੇ ਦਾਗੀ ਨੇ। ਹਾਲਾਂਕਿ ਕੋਈ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਮੰਨਣ ਤੋਂ ਇਨਕਾਰ ਹੀ ਇਸ ਕਦਰ ਹੋ ਰਿਹਾ ਹੈ ਕਿ ਜਥੇਦਾਰ ਸਾਹਿਬ ਦਾ ਆਪਣਾ ਹੁਕਮ ਸੀ, ਜਿਸ 'ਚ ਗਿਆਨੀ ਰਘਵੀਰ ਸਿੰਘ ਅਤੇ ਗਿਆਨੀ ਹਰਪ੍ਰੀਤ ਸਿੰਘ ਸਣੇ ਪੰਜ ਸਿੰਘ ਸਾਹਿਬਾਨਾਂ ਨੇ ਰਾਏ ਮਸ਼ਵਰਾ ਕਰਕੇ ਕਿਹਾ ਕਿ ਕੋਈ ਬਾਗੀ ਨਹੀਂ, ਕੋਈ ਦਾਗੀ ਨਹੀਂ, ਪਰ ਵੱਖ-ਵੱਖ ਭਰਤੀਆਂ ਕਿਉਂ ਹੋ ਰਹੀਆਂ ਨੇ? ਹਾਲਾਂਕਿ ਨਵੇਂ ਬਣੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਅੱਜ ਉਹਨਾਂ ਲੀਡਰਾਂ ਨੂੰ ਸੱਦਿਆ ਜਿਹੜੇ ਪੰਜ ਮੈਂਬਰੀ ਕਮੇਟੀ ਦੇ ਵਿੱਚ ਨੇ। ਇਹ ਉਹ ਕਮੇਟੀ ਹੈ ਜਿਹੜੀ ਨਵੀਂ ਭਰਤੀ ਕਰ ਰਹੀ ਹੈ, ਜਿਸ ਸਲਿੱਪ ਤੇ ਇਹ ਵੀ ਲਿਖਿਆ ਹੋਇਆ ਕਿ ਦੋ ਤਾਰੀਖ ਦਾ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦਾ, ਸ਼੍ਰੋਮਣੀ ਅਕਾਲੀ ਦਲ, ਪਤਾ ਟਿਕਾਣਾ ਥਾਂ ਸਭ ਕੁਝ ਤੈਅ ਕੀਤਾ ਗਿਆ ਹੈ, ਪਰ ਇੱਕ ਭਰਤੀ ਪਹਿਲਾਂ ਕੀਤੀ ਗਈ ਹੈ, ਇੱਕ ਨਵੀਂ ਹੋ ਰਹੀ ਹੈ। ਮਨਜ਼ੂਰ ਕਿਹੜੀ ਹੋਏਗੀ? ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਤੋਂ ਪਹਿਲਾਂ ਇਸ ਫੁੱਟ ਦਾ ਸਿਆਸੀ ਲਾਭ ਕੌਣ ਲਏਗਾ ਜਾਂ ਅਕਾਲੀ ਇੱਕ ਮੰਚ ਤੇ ਇਕੱਠੇ ਹੋ ਜਾਣਗੇ, ਇਹ ਸਮਾਂ ਦੱਸੇਗਾ। ਤਾਂ ਤਿੰਨ ਵੱਡੇ ਸਾਡੇ ਸਵਾਲ ਪਹਿਲੇ ਪੋਰਸ਼ਨ ਦੇ ਵਿੱਚ ਰਹਿਣਗੇ। ਤਿੰਨ ਵੱਡੇ ਇੰਪੋਰਟੈਂਟ ਸਵਾਲ ਇਸੇ ਡਿਸਕਸ ਤੇ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਦਲ ਦੋ ਭਰਤੀਆਂ ਹੋ ਸਕਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਣ ਭਰਤੀ ਤਾਂ ਹੋ ਰਹੀ ਹੈ, ਪਰ ਕਿਹੜੇ ਅਕਾਲੀ ਦਲ ਦੀ ਭਰਤੀ ਪ੍ਰਵਾਨ ਹੋਏਗੀ, ਇਹ ਵੀ ਦੇਖਣਾ ਇਹ ਜ਼ਰੂਰੀ ਰਹੇਗਾ। ਦੂਜਾ ਸਾਡਾ ਸਵਾਲ ਰਹੇਗਾ, ਅਕਾਲੀਆਂ ਦੀ ਫੁੱਟ ਦਾ ਲਾਭ ਸਿਆਸੀ ਤੌਰ ਤੇ ਕਿਸ ਨੂੰ ਮਿਲੇਗਾ? ਅਕਾਲੀ ਦਲ ਦੇ ਵਿੱਚ ਫੁੱਟ ਹੈ, ਲਾਭ ਕਿਸ ਨੂੰ ਮਿਲੇਗਾ? ਤੀਜਾ ਸਵਾਲ, ਧਾਮੀ ਦੀ ਵਾਪਸੀ ਦਾ ਸੁਖਬੀਰ ਸਿੰਘ ਬਾਦਲ ਨੂੰ ਕਿੰਨਾ ਲਾਭ ਹੈ? ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਅਮਨਵੀਰ ਸਿੰਘ ਸਿਆਲੀ ਸਾਹਿਬ ਜੁੜੇ ਨੇ, ਲੀਗਲ ਸੈੱਲ ਦੇਖਦੇ ਆ। ਸੈੱਲ ਸਾਹਿਬ ਸਵਾਗਤ ਹੈ। ਹਰਜੀਤ ਸਿੰਘ ਭੁੱਲਰ ਜੀ ਸ਼੍ਰੋਮਣੀ ਅਕਾਲੀ ਦਲ ਤੋਂ ਜੁੜ ਚੁੱਕੇ ਨੇ। ਭੁੱਲਰ ਸਾਹਿਬ ਜੀ ਆਇਆਂ ਨੂੰ। ਭੁੱਲਰ ਜੀ, ਅੱਜ ਦੇ ਭਰਤੀ ਤੇ ਪਹਿਲਾ ਕਮੈਂਟ ਸੁਖਬੀਰ ਸਿੰਘ ਬਾਦਲ ਜਿੱਥੇ ਮੁਲਾਕਾਤ ਐਸਜੀਪੀਸੀ ਦੇ ਪ੍ਰਧਾਨ ਦੇ ਨਾਲ ਕਰ ਰਹੇ ਸੀ, ਇਹ ਚੱਲ ਕੀ ਰਿਹਾ ਹੈ? ਇੱਕ ਦਲ ਦੋ ਭਰਤੀਆਂ ਕਿਵੇਂ ਹੋ ਗਈਆਂ?
ਜੀ ਵੀ ਦਲ ਤੇ ਇੱਕੋ ਹੀ ਹੈ ਜੋ ਸ਼੍ਰੋਮਣੀ ਅਕਾਲੀ ਦਲ ਦਾ ਹੈ। ਔਰ ਸਮਾਂ ਸਮਾਂ ਕਈ ਲੋਕ ਜਿਹੜੇ ਨੇ ਵੱਖ ਹੋ ਕੇ ਨਵੇਂ ਨਵੇਂ ਉਹਨਾਂ ਨੇ ਅਕਾਲੀ ਦਲ ਬਣਾਏ ਹੈ। ਕਦੀ ਉੱਨੀ ਸੌ ਵੀਹ ਬਣ ਗਿਆ, ਕਦੀ ਅਕਾਲੀ ਦਲ ਮਾਨ ਬਣ ਗਿਆ, ਕਦੀ ਬਰਨਾਲਾ ਬਣ ਗਿਆ।
ਜੀ।
ਤੇ ਇਹ ਵੀ ਜਿਹੜਾ ਅਕਾਲੀ ਦਲ ਹੈ ਬਣਿਆ ਤੇ ਨਵਾਂ ਹੀ ਹੈ, ਪਰ ਕਿਤੇ ਨਾ ਕਿਤੇ ਅਕਾਲ ਤਖਤ ਸਾਹਿਬ ਦੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੋਢਿਆਂ ਚੜ੍ਹ ਕੇ ਬਣਨਾ ਚਾਹੁੰਦਾ ਹੈ।
ਜੀ
ਇੱਕ ਝੂਠੀਆਂ ਪਰਚੀਆਂ ਛਪਾ ਕੇ ਜਿਹਦੇ ਉੱਤੇ ਨਾ ਤੇ ਕੋਈ ਦਫ਼ਤਰ ਦਾ ਐਡਰੈਸ ਹੈ, ਨਾ ਕਿਸੇ ਦਾ ਕੋਈ ਫੋਨ ਨੰਬਰ ਹੈ, ਔਰ ਪੰਜ ਮੈਂਬਰੀ ਕਮੇਟੀ ਕਦੋਂ ਬਣੀ ਕਿਸੇ ਨੂੰ ਪਤਾ ਹੀ ਨਹੀਂ।
ਜੀ ਹੂੰ
ਮਤਲਬ ਇੱਕ ਚਾਰ ਸੌ ਵੀਹ ਜਿਹਨੂੰ ਕਹਿੰਦੇ ਨਾ ਆਪਾਂ ਵੀ ਚਾਰ ਸੌ ਵੀਹ ਦਾ ਪਰਚਾ ਹੁੰਦਾ ਸੀ, ਆਈ ਪੀ ਸੀ ਚਾਰ ਸੌ ਵੀਹ ਹੁੰਦੀ ਸੀ, ਉਹ ਇਹ ਚਾਰ ਸੌ ਵੀਹ ਦੀ ਟੋਲੀ ਜਿਹੜੀ ਹੈ ਉਹ ਇੱਕ ਨਵਾਂ ਅਕਾਲੀ ਦਲ ਬਣਾਉਣ ਜਾ ਰਹੀ ਹੈ।
ਹੂੰ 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 ਹੂੰ
ਪਰ ਨਵਾਂ ਅਕਾਲੀ ਦਲ ਬਣਾਉਂਦਿਆਂ ਹੋਇਆਂ ਡਰਦੀ ਵੀ ਹੈ ਵੀ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਤੁਸੀਂ ਖੁੱਲ੍ਹ ਕੇ ਸਾਹਮਣੇ ਆਓ, ਤੁਸੀਂ ਕਹੋ ਵੀ ਅਸੀਂ ਅਕਾਲੀ ਦਲ ਬਾਗੀ ਹੈ, ਬਾਗੀ ਹੈ, ਕਿਹੜੇ ਹੋ, ਉੱਤੇ ਤੁਸੀਂ ਮੰਨਿਆ ਜਾਵੇ।
ਹੂੰ
ਪਰਚੀਆਂ ਛਪਾਈਆਂ ਨੇ, ਉੱਤੇ ਕੁਛ ਤੇ ਲਿਖੋ, ਤੁਸੀਂ ਆਪਣੀ ਆਇਡੈਂਟੀਟੀ ਕੋਈ ਤੇ ਦਿਓ। ਤੁਸੀਂ ਜਿਹੜਾ ਬੁਰਕਾ ਪਾ ਕੇ, ਮਾਸਕ ਪਾ ਕੇ ਇੱਕ ਨਵੀਂ ਜਿਹੜੀ ਉਹ ਚਲਾਉਣਾ ਚਾਹੁੰਦਾ ਹੈ, ਅਸੀਂ ਤਾਂ ਕਹਿੰਦੇ ਹਾਂ ਕਿ ਸਾਡੇ ਵੀਰ ਚਲੋ ਇੱਕ ਨਵਾਂ ਅਕਾਲੀ ਦਲ ਬਣੇ, ਉਹਦੇ 'ਚ ਕਾਮਯਾਬ ਹੋਣ, ਪਰ ਇਹ ਚੋਰ ਰਸਤੇ ਥਾਣੀ ਨਹੀਂ।
ਜੀ ਜੀ ਹੂੰ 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 ਜੀ
ਅਕਾਲ ਤਖਤ ਜਿਹਨੂੰ ਚਾਹੇ ਮੈਂ ਪੂਰਨ ਤੌਰ ਤੇ ਗੁਰਸਿੱਖ ਨਹੀਂ, ਲੇਕਿਨ ਫਿਰ ਵੀ ਅਸੀਂ ਅਕਾਲ ਤਖਤ ਦੇ ਸਾਹਮਣੇ ਸਿਰ ਝੁਕਾ ਦਿੰਦੇ ਹਾਂ, ਕਿਉਂਕਿ ਉਹ ਸਭ ਤੋਂ ਉੱਚ ਪਦਵੀ ਹੈ ਸਾਡੇ ਵਾਸਤੇ।
ਠੀਕ ਹੈ। ਹੂੰ ਹੂੰ ਹੂੰ
ਤੇ ਇਹ ਲੋਕ ਝੂਠ ਦਾ ਪਲੰਦਾ ਜਿਹੜੇ ਭਗੌੜੇ ਨੇ ਅਕਾਲ ਤਖਤ ਸਾਹਿਬ ਤੋਂ, ਜਿਹੜੇ ਛੇਕੇ ਹੋਏ ਨੇ, ਉਹ ਲੋਕ ਅੱਜ ਇਕੱਠੇ ਹੋ ਕੇ ਕਿਸੇ ਨੇ ਤੁੰਨੀ ਹੈ, ਕਿਸੇ ਨੇ ਬੰਨੀ ਹੈ, ਕਿਸੇ ਨੇ ਰੰਗੀ ਹੈ, ਕੋਈ ਕੱਟਦਾ ਹੈ, ਤੇ ਕਹਿੰਦੇ ਜੀ ਅਸੀਂ ਅਕਾਲ ਤਖਤ ਸਾਹਿਬ ਦੀ ਪੰਜ ਮੈਂਬਰੀ ਕਮੇਟੀ ਬਣਾ ਕੇ ਤੇ ਭਰਤੀ ਕਰਨ ਲੱਗੇ ਆ। ਕਿਉਂ ਇਹਨਾਂ ਝੂਠ ਝੂਠ ਨਾ ਬੋਲੋ, ਤੁਸੀਂ ਆਪਣੇ ਦਮ ਤੇ ਭਰਤੀ ਕਰੋ, ਆਪਣਾ ਅਕਾਲੀ ਦਲ ਨਵਾਂ ਜੋ ਵੀ ਬਣਾਉਣਾ ਹੈ ਉਹ ਬਣਾਓ, ਉਹਦੇ 'ਚ ਬਾਗੀ ਲਿਖੋ, ਸ਼ਾਗੀ ਲਿਖੋ, ਜਿਹੜਾ ਮਰਜ਼ੀ ਲਿਖੋ ਤੁਸੀਂ, ਲੇਕਿਨ ਇੱਕ ਸਹਾਰਾ ਸ਼੍ਰੋਮਣੀ ਅਕਾਲੀ ਦਲ ਦਾ ਲੈ ਕੇ, ਇੱਕ ਸਹਾਰਾ ਵਿਸਾਖੀ ਬਣਾ ਕੇ ਅਕਾਲ ਤਖਤ ਸਾਹਿਬ ਦਾ ਲੈ ਕੇ, ਝੂਠਾ ਸਹਾਰਾ ਲੈ ਕੇ ਤੇ ਤੁਸੀਂ ਇਹ ਨਾ ਕਹੋ ਵੀ ਅਸੀਂ ਸ਼ਾਇਦ ਪੰਥਕ ਧੀਰ ਹੈ।
ਵੱਡੀਆਂ ਟਿੱਪਣੀਆਂ ਕੀਤੀਆਂ ਤੁਸੀਂ, ਠੀਕ ਹੈ। ਹੂੰ
ਉਹ ਝੂਠ ਤੋਂ ਉੱਪਰ ਉੱਠ ਕੇ ਕੁਝ ਕਰਕੇ ਦਿਖਾਓ ਤੇ ਅਸੀਂ ਮੰਨੀਏ ਵੀ ਆਪਣੇ ਬਲਬੂਤੇ ਤੁਸੀਂ ਕੀ ਕੀਤਾ।
ਠੀਕ ਹੈ, ਠੀਕ ਹੈ। ਸਿਆਲੀ ਸਾਹਿਬ, ਦੇਖੋ ਭੁੱਲਰ ਜੀ ਨੇ ਬੜੀਆਂ ਟਿੱਪਣੀਆਂ ਕੀਤੀਆਂ, ਬਹੁਤ ਵੱਡੀਆਂ ਟਿੱਪਣੀਆਂ ਸੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਦਾ ਦੋ ਤਾਰੀਖ ਦਾ ਹੁਕਮ ਸੀ, ਬਾਗੀ ਲੀਡਰ ਕਹਿ ਰਹੇ ਨੇ ਕਿ ਅਸੀਂ ਹੁਕਮ ਦੀ ਪਾਲਣਾ ਕਰ ਰਹੇ ਹਾਂ। ਭੁੱਲਰ ਜੀ ਕਹਿੰਦੇ ਨੇ ਚਾਰ ਸੌ ਵੀਹ ਨੇ, ਕਿ ਹੁਕਮ ਦੀ ਪਾਲਣਾ ਕਰਨਾ ਚਾਰ ਸੌ ਵੀਹ ਹੈ।
ਹਾਂਜੀ, ਭੁੱਲਰ ਸਾਹਿਬ ਨੇ ਬੜੇ ਬੇਬਾਕ ਬੋਲ ਜਿਹੜੇ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨਵੀਂ ਭਰਤੀ ਹੋ ਰਹੀ ਹੈ ਉਹਦੇ ਸੰਬੰਧ ਵਿੱਚ ਇਹਨਾਂ ਆਪਣੇ ਵਿਚਾਰ ਜਿਹੜੇ ਰੱਖੇ ਆ।
ਸ਼ੈਲੀ ਸਾਹਿਬ
ਕ੍ਰਿਸ਼ਨ ਜੀ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਪਣਾ ਵਿਧਾਨ ਆ, ਕਨਸਟੀਟਿਊਸ਼ਨ ਆ, ਉਹਦੇ ਮੁਤਾਬਕ ਹੀ ਜਿਹੜੀ ਭਰਤੀ ਪ੍ਰਕਿਰਿਆ ਚੱਲ ਰਹੀ ਆ।
ਜੀ
ਭਰਤੀ ਪ੍ਰਕਿਰਿਆ ਸੰਪੂਰਨ ਹੋਣ ਤੋਂ ਬਾਅਦ, ਜਿਹੜਾ ਕੰਪਲੀਟ ਹੋਣ ਤੋਂ ਬਾਅਦ ਡੈਲੀਗੇਟ ਬਣਨੇ ਆ, ਉਹਨਾਂ ਡੈਲੀਗੇਟਾਂ ਦੇ ਵਿੱਚੋਂ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਹੋਣੀ ਆ। ਇਸ ਤਰ੍ਹਾਂ ਹੀ ਹੁੰਦੀ ਆਈ ਆ ਪਿਛਲੇ ਸੌ ਸਾਲ ਤੋਂ ਤੇ ਅੱਗੇ ਵੀ ਇਸ ਤਰ੍ਹਾਂ ਹੋਣੀ ਆ। ਹੁਣ ਦੋ ਤਰੀਕ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦਾਂ ਇੱਥੇ ਮੇਰਾ ਇੱਕ ਨਿੱਜੀ ਵਿਚਾਰ ਆ ਕਿ ਅਕਾਲ ਤਖਤ ਸਾਹਿਬ ਨੇ ਧਾਰਮਿਕ ਸਜ਼ਾਵਾਂ ਜਿਹੜੀਆਂ ਉਸ ਦਿਨ ਲਾਉਣੀਆਂ ਸੀ, ਜਿਸ ਤਰ੍ਹਾਂ ਵੀ ਸਾਰੇ ਨੁਮਾਇੰਦਿਆਂ ਨੇ ਉੱਥੇ ਜੋ ਵੀ ਸਵਾਲ ਜਵਾਬ ਹੋਏ ਉਹ ਸਾਰੇ ਹੀ ਆਪਾਂ ਮੀਡੀਆ ਤੇ ਆਪਾਂ ਦੇਖਿਆ। ਉਸ ਮੁਤਾਬਕ ਜਿਹੜੀਆਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਧਾਰਮਿਕ ਸਜ਼ਾਵਾਂ ਜਿਹੜੀਆਂ ਲਾਈਆਂ ਗਈਆਂ। ਹੁਣ ਨਾਲ ਦਾ ਹੀ ਇੱਕ ਪੱਖ ਕਿ ਜਿਹੜਾ ਪੋਲੀਟੀਕਲ ਪੱਖ ਆ, ਹੁਣ ਪੋਲੀਟੀਕਲ ਪਾਰਟੀ ਦਾ ਜਿਹੜਾ ਇੱਕ ਆਪਣਾ ਵਿਧਾਨ ਆ ਉਹਦੇ ਉੱਪਰ ਇੱਕ ਪੰਜ ਮੈਂਬ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਗਈ। ਚਲੋ ਕਮੇਟੀ ਬਣ ਗਈ। ਹੁਣ ਜੇ ਤੇ ਇਸ ਸਾਰੇ ਹੀ ਜਿਹੜਾ ਝਗੜਾ ਕ੍ਰੀਏਟ ਹੋਇਆ, ਜੇ ਇਹਨੂੰ ਖਤਮ ਕਰਨਾ ਸੀ ਤੇ ਇਸ ਕਮੇਟੀ ਦੇ ਵਿੱਚ ਕੁਝ ਮੈਂਬਰ ਵਧਾਏ ਵੀ ਜਾ ਸਕਦੇ ਸੀ ਸਮੇਂ ਦੀ ਲੋੜ ਮੁਤਾਬਕ।
ਜੀ,
ਉਹ ਕੁਝ ਵੀ ਨਹੀਂ ਹੋਇਆ, ਝਗੜਾ ਹੋਰ ਕਿਸੇ ਬੰਨੇ ਚਲੇ ਗਿਆ, ਜਿਹੜਾ ਇਸ ਨੂੰ ਸ਼ੇਪ ਹੋਰ ਤਰ੍ਹਾਂ ਦੀ ਦਿੱਤੀ ਗਈ, ਕਿਉਂਕਿ ਜਿੰਨਾ ਵੀ ਇਹ ਇਸ਼ੂ ਸੀ ਇਹਨੂੰ ਸਾਰਾ ਹੀ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਨੇ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਅਤੇ ਐਸਜੀਪੀਸੀ ਨੂੰ ਢਾਹ ਲਾਉਣਾ ਚਾਹੁੰਦੀਆਂ ਸਨ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕੁਝ ਬੰਦਿਆਂ ਨੇ ਜਿਹੜਾ ਇਹ ਕੰਮ ਕੀਤਾ।
ਠੀਕ ਹੈ
ਉਸ ਤੋਂ ਬਾਅਦ ਜਿਹੜਾ ਇਹ ਡਿਊਲ ਸਟੈਂਡ, ਜਿਹੜਾ ਡਿਊਲ ਸਟੈਂਡਰਡ ਹੁਣ ਸਾਡੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੀ ਨੁਮਾਇੰਦੇ ਨੇ ਜਿਹੜੇ ਉਸ ਪੰਜ ਮੈਂਬਰੀ ਦੀ ਕਮੇਟੀ ਦੀ ਜਿਹੜੀਆਂ ਅੱਜ ਭਰਤੀ ਦੀ ਸ਼ੁਰੂਆਤ ਕੀਤੀ ਆ, ਤੇ ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਭੂੰਦੜ ਸਾਹਿਬ ਨੇ ਬੜੇ ਬੇਬਾਕ ਬੋਲ, ਇਸ ਤੋਂ ਪਹਿਲਾਂ ਵੀ ਜਿਹੜੀ ਇਹਨਾਂ ਦੀ ਮੀਟਿੰਗ ਹੋਈ ਸੀ ਉਹਦੇ ਵਿੱਚ ਵੀ ਉਹਨਾਂ ਕਹੇ ਕਿ ਪੰਥਕ ਏਕਤਾ ਦੀ ਜਿਹੜੀ ਗੱਲ ਕਰੀਏ, ਆਪਾਂ ਇੱਕ ਫੋਰਮ ਤੇ ਇਕੱਠੇ ਹੋਈਏ, ਤੁਸੀਂ ਸਾਡਾ ਹੀ ਪਾਰਟ ਹੋ ਤੇ ਤੁਸੀਂ ਵੀ ਜਿਹੜੀ ਭਰਤੀ ਆਪਣੀ ਕਰ ਲਓ।
ਜੀ। ਪਰ ਸ਼ੈਲੀ ਸਾਹਿਬ, ਇਹਦਾ ਤਕਨੀਕੀ ਤੌਰ ਤੇ ਕਿੰਨਾ ਫਾਇਦਾ ਨਾ, ਕਿੰਨਾ ਨੁਕਸਾਨ ਹੈ, ਇਹ ਦੇਖਣਾ ਬੜਾ ਸੁਭਾਵਿਕ ਰਹੇਗਾ।
ਹੁਣ ਇੱਕ ਵੱਖਰੀਆਂ ਰਸੀਦਾਂ ਛਪਾ ਕੇ ਜੇ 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 ਹੁਣ ਵੇਖੋ ਨਾ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਮੈਂਬਰਸ਼ਿਪ ਦੀਆਂ ਜਿਹੜੀਆਂ ਪਰਚੀਆਂ ਨੇ ਪਾਰਟੀ ਵੱਲੋਂ ਰਿਲੀਜ਼ ਕੀਤੀਆਂ ਗਈਆਂ, ਹੁਣ ਸ਼੍ਰੋਮਣੀ ਜਿਹੜਾ ਉਸ ਤੇ ਪਿਛਲੇ ਦਿਨੀ ਤੁਸੀਂ ਸਾਰੇ ਮੀਡੀਆ ਤੇ ਵੇਖਿਆ, ਸ਼੍ਰੋਮਣੀ ਤੇ ਜਿਹੜਾ ਲਫ਼ਜ਼ ਹੀ ਉਹ ਗਾਇਬ ਕਰ ਦਿੱਤਾ ਗਿਆ।
ਸਰ ਸਾਹਿਬ ਕੰਪਲੀਟ ਕਰੋ ਬਹੁਤ ਘੱਟ ਸ਼ਬਦਾਂ 'ਚ। ਹਾਂ
ਉਸ ਭਰਤੀ ਦੇ ਉੱਪਰ ਨਾ ਕੋਈ ਨੰਬਰ, ਨਾ ਕੋਈ ਰਜਿਸਟਰਡ ਨੰਬਰ, ਨਾ ਕੋਈ ਪਾਰਟੀ ਆਫਿਸ, ਅਕਾਲੀ ਦਲ ਹੀ ਇਕੱਲਾ ਲਿਖ ਕੇ ਨਵੀਆਂ ਇੱਕ ਬਣਾ ਕੇ ਪਰਚੀਆਂ। ਤੇ ਆਪਾਂ ਸਮਝਦੇ ਹਾਂ ਇੱਕ ਸਟੈਚੂ ਆ, ਕੋਈ ਵੀ ਪਾਰਟੀ ਉਹ ਵਿਧਾਨ ਦੇ ਨਾਲ ਚੱਲਦੀ ਆ। ਆਪਾਂ ਸਟੈਚੂ ਦੇ ਅਗੇਂਸਟ ਇੱਕ ਆਪਣੀਆਂ ਹੀ ਜਿਹੜੀਆਂ ਉਹ ਬਣਾ ਕੇ ਇਹ ਕੋਈ ਪਰਚੀਆਂ ਜਾਂ ਰਸੀਦਾਂ ਛਾਪ ਕੇ ਆਪਾਂ ਉਹ ਜਿਹੜੀ ਭਰਤੀ ਕਰਨੀ ਸ਼ੁਰੂ ਕਰ ਦਿੱਤਾ ਜਾਏਗਾ, ਉਹ ਕਿਸੇ ਵੀ ਤਰ੍ਹਾਂ ਜਿਹੜੀ ਆ ਉਹ ਜਿਹੜੀ ਪੰਜਾਬ ਦੀ ਜਨਤਾ ਨੇ ਉਹਨੂੰ ਮੰਨਣਾ ਨਹੀਂਗਾ।
ਠੀਕ ਹੈ,
ਲੀਗਲ ਤੌਰ ਤੇ ਵੀ ਜਿਹੜੀ ਆ ਉਹ ਗੱਲ ਬਣਦੀ ਨਹੀਂਗੀ।
ਠੀਕ ਹੈ,
ਤੇ ਕ੍ਰਿਸ਼ਨ ਜੀ, ਮੰਨ ਲਓ ਹੁਣ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਕਟ ਆ ਉੱਨੀ ਸੌ ਪੱਚੀ ਦਾ, ਇਹਦੇ ਅਗੇਂਸਟ ਕੋਈ ਆਪਣੀ ਨਵੀਂ ਸੁਸਾਇਟੀ ਬਣਾ ਕੇ ਤੇ ਉਹ ਤੇ ਕੱਲ ਨੂੰ ਜਿਹੜਾ ਮਰਜ਼ੀ ਬੰਦਾ ਉੱਠ ਕੇ ਕਹੂਗਾ ਜਿਹੜਾ ਮੈਂ ਸੁਸਾਇਟੀ ਬਣਾ ਲਈ ਆ ਜੀ ਸ਼੍ਰੀ ਹਰਿਮੰਦਰ ਸਾਹਿਬ ਦੇ ਨਾਂ ਤੇ ਸੁਸਾਇਟੀ ਆ ਤੇ ਇਹਦਾ ਪ੍ਰਬੰਧ ਅਸੀਂ ਵੇਖਾਂਗੇ ਸਾਰਾ।
ਠੀਕ ਹੈ ਜੀ। ਇਹ ਪਰ ਸਿਆਲੀ ਸਾਹਿਬ ਉਹ ਕਹਿੰਦੇ ਸੀ ਹੁਕਮ ਦੀ ਤਾਕੀਦ ਹੈ ਜਿਹੜੀ ਉਸ ਦੀ ਪਾਲਣਾ ਕਰ ਰਹੇ ਹਾਂ। ਕਰਨੈਲ ਸਿੰਘ ਪੰਜੌਲੀ ਸਾਹਿਬ ਜੁੜੇ ਨੇ, ਮੈਂਬਰ ਨੇ ਐਸਜੀਪੀਸੀ। ਪੰਜੌਲੀ ਸਾਹਿਬ ਸਵਾਗਤ ਹੈ। ਅਕਾਲੀ ਦਲ ਦਾ ਮੰਨਣਾ ਹੈ ਕਿ ਜੋ ਭਰਤੀ ਹੋ ਰਹੀ ਹੈ ਇਹ ਚਾਰ ਸੌ ਵੀਹ ਲੋਕ ਨੇ।
ਧੰਨਵਾਦ ਜੀ ਬਹੁਤ।
ਹਾਲਾਂਕਿ ਮੇਰਾ ਤਾਂ ਕਾਊਂਟਰ ਕੁਐਸਚਨ ਸੀ ਕਿ ਦੋ ਤਰੀਕ ਦਾ ਫੈਸਲਾ ਸੀ, ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਠੀਕ ਹੈ ਜੀ ਅਸੀਂ ਜਥੇਦਾਰ ਸਾਹਿਬ ਦੇ ਹੁਕਮ ਤੇ ਫੁੱਲ ਚੜਾ ਰਹੇ ਹਾਂ, ਕਿ ਵਾਕਈ ਤੁਸੀਂ ਚਾਰ ਸੌ ਵੀਹ ਹੋ ਜਿਸ ਤਰੀਕੇ ਨਾਲ ਅਕਾਲੀ ਦਲ ਤੁਹਾਡੇ ਤੇ ਵੱਡਾ ਤੋਹਮਤ ਜੜ ਰਿਹਾ ਹੈ?
ਦੇਖੋ, ਗੱਲ ਇਹ ਆ ਵੀ ਦੋ ਦਸੰਬਰ ਵੀਹ ਸੌ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੰਜ ਸਿੰਘ ਸਾਹਿਬਾਨ ਨੇ ਇਹ ਆਦੇਸ਼ ਦਿੱਤੇ ਨੇ ਕਿ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਉਹ ਸਿੱਖ ਸੰਗਤਾਂ ਦਾ ਵਿਸ਼ਵਾਸ ਗੁਆ ਚੁੱਕੀ ਹੈ, ਉਹਨਾਂ ਦਾ ਭਰੋਸਾ ਖਤਮ ਕਰ ਚੁੱਕੀ ਹੈ ਤੇ ਇਸ ਲਈ ਕੌਮ ਨੂੰ ਇੱਕ ਨਵੀਂ ਲੀਡਰਸ਼ਿਪ ਦੀ ਜ਼ਰੂਰਤ ਹੈ।
ਜੀ ਹੂੰ ਜੀ
ਬਣਾਈ ਸੱਤ ਮੈਂਬਰੀ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ, ਜੋ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਬਹੁਤ ਨਜ਼ਦੀਕੀ ਸਾਥੀ ਨੇ, ਉਹਨਾਂ ਨੂੰ ਉਹਦਾ ਮਤਲਬ ਮੁਖੀ ਬਣਾਇਆ।
ਹੂੰ ਹੂੰ ਜੀ
ਬਡੂੰਗਰ ਸਾਹਿਬ ਉਹਨਾਂ ਦੇ ਬਹੁਤ ਨਜ਼ਦੀਕੀ ਸਾਥੀ ਨੇ, ਉਹਨਾਂ ਨੂੰ ਮੈਂਬਰ ਬਣਾਇਆ ਤੇ ਝੁੰਦਾ ਸਾਹਿਬ ਉਹਨਾਂ ਦੇ ਨਜ਼ਦੀਕੀ,
ਜੀ ਜੀ ਜੀ
ਉਹਨਾਂ ਦੇ ਖਾਸ ਬੰਦੇ ਸੀ।
ਜੀ
ਇਹਨਾਂ ਸਾਰੇ ਬੰਦਿਆਂ ਨੂੰ ਰਲ ਕੇ ਨਾਲ ਵਡਾਲਾ ਸਾਹਿਬ, ਉਮੈਦਪੁਰੀ ਸਾਹਿਬ ਤੇ ਬੀਬੀ ਸਤਵੰਤ ਕੌਰ, ਇਹਨਾਂ ਸਾਰਿਆਂ ਨੂੰ ਸੱਤ ਮੈਂਬਰਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿ ਤੁਸੀਂ ਛੇ ਮਹੀਨੇ ਦੇ ਅੰਦਰ ਅੰਦਰ ਭਰਤੀ ਕਰਕੇ ਨਵੀਂ ਲੀਡਰਸ਼ਿਪ ਕੌਮ ਦੇ ਸਾਹਮਣੇ ਦੇਣ ਦਾ ਯਤਨ ਕਰੋ।
ਜੀ ਜੀ
ਇਹਨਾਂ ਨੂੰ ਵਿਸ਼ਵਾਸ ਕਰਨਾ ਚਾਹੀਦਾ ਸੀ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਉੱਤੇ ਪਹਿਰੇਦਾਰੀ ਕਰਨੀ ਸੀ ਤੇ ਆਪਣੇ ਸਾਥੀਆਂ ਤੇ ਭਰੋਸਾ ਕਰਨਾ ਚਾਹੀਦਾ ਸੀ।
ਜੀ
ਉਹਨਾਂ ਨੇ ਇਹਨਾਂ ਨੇ ਭਰੋਸਾ ਆਪਣੇ ਹੀ ਸਾਥੀਆਂ ਤੇ ਭਰੋਸਾ ਨਹੀਂ ਕੀਤਾ, ਅਕਾਲ ਤਖਤ ਦੇ ਆਦੇਸ਼ ਨਹੀਂ ਮੰਨੇ, ਤੇ ਫਿਰ ਵਾਰ-ਵਾਰ ਸਾਡੇ ਉੱਤੇ ਐਲੀਗੇਸ਼ਨ ਲਾਈ ਜਾਣਾ ਜੀ ਇਹ ਜਾਲੀ ਭਰਤੀ ਕਰਦੇ ਨੇ ਜੀ, ਇਹ ਦੋ ਨੰਬਰ ਭਰਤੀ ਕਰ।
ਪੰਜੌਲੀ ਸਾਹਿਬ, ਹੁਣ ਨਾ ਇਹ ਸਿਚੁਏਸ਼ਨ ਖੜੀ ਹੋ ਗਈ ਹੈ ਕਿ ਹੁਣ ਭਰਤੀ ਮੰਨੀ ਕਿਹੜੀ ਜਾਏਗੀ? ਅਕਾਲੀ ਦਲ ਦਾ ਇੱਕ ਉਹ ਧੜਾ ਜਿਹੜਾ ਸੁਖਬੀਰ ਸਿੰਘ ਬਾਦਲ ਦੇ ਬੜੇ ਨਜ਼ਦੀਕੀ ਆ, ਉਹਨਾਂ ਨੇ ਵੀ ਭਰਤੀ ਕੀਤੀ, ਤੁਸੀਂ ਵੀ ਭਰਤੀ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ। ਰੌਲਾ ਇਹ ਹੈ ਕਿ ਤੁਹਾਨੂੰ ਗਲਤ ਕਿਹਾ ਜਾ ਰਿਹਾ, ਉਹ ਆਪਣੇ ਆਪ ਨੂੰ ਠੀਕ ਠੀਕ ਹੈ, ਇਹ 'ਚ ਕੌਣ ਸਹੀ ਹੈ ਕੌਣ ਗਲਤ ਹੈ ਭਵਿੱਖ ਨੇ, ਪੰਥ ਨੇ ਕਲੀਅਰ ਕਰ ਦੇਣਾ। ਪਰ ਇੱਕ ਦਲ ਦੋ ਭਰਤੀਆਂ ਕਿਤੇ ਅਕਾਲੀ ਦਲ ਦੀ ਹੋਂਦ ਨੂੰ ਨਾ ਖਤਰੇ 'ਚ ਪਾ ਦੇਣ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦਾ ਸੰਵਿਧਾਨ ਘੜਿਆ ਗਿਆ ਸੀ।
ਦੇਖੋ, ਗੱਲ ਇਹ ਆ ਵੀ ਜੇ ਤਾਂ ਇਹ ਅਕਾਲ ਤਖਤ ਸਾਹਿਬ ਤੋਂ ਸੁਪਰੀਮ ਨੇ, ਫਿਰ ਤਾਂ ਇਹਨਾਂ ਦੀ ਗੱਲ ਤਸਲੀਮ ਕੀਤੀ ਜਾ ਸਕਦੀ ਹੈ। ਜੇ ਅਕਾਲ ਤਖਤ ਸਾਹਿਬ ਸੁਪਰੀਮ ਹੈ ਤਾਂ ਅਕਾਲ ਤਖਤ ਸਾਹਿਬ ਦੀ ਭਰਤੀ ਹੀ ਸੰਗਤ ਨੇ ਪ੍ਰਵਾਨ ਕਰਨੀ ਹੈ। ਸੰਗਤ ਜਿਹੜੀ ਹੈ ਉਹ ਅਕਾਲ ਤਖਤ ਤੇ ਟੇਕ ਰੱਖਦੀ ਹੈ ਤੇ ਸੰਗਤ ਅਵਸ਼ ਜਿਹੜੀ ਆ ਉਹ ਮਤਲਬ ਅਕਾਲ ਤਖਤ ਦੀ ਭਰਤੀ ਨੂੰ ਫਤਵਾ ਦੇਵੇਗੀ। ਤੁਸੀਂ ਦੇਖਦੇ ਜਾਇਓ, ਭਵਿੱਖ ਵਿੱਚ ਸੰਗਤ ਦੇ ਫਤਵੇ ਨਾਲ ਹੀ ਇਹ ਸਾਬਤ ਹੋਣਾ ਕਿ ਮਤਲਬ ਸ਼੍ਰੋਮਣੀ ਅਕਾਲੀ ਦਲ ਅਸਲੀ ਕਿਹੜਾ ਰਹਿ ਗਿਆ ਤੇ ਨਕਲੀ ਕਿਹੜਾ ਰਹਿ ਗਿਆ। ਇਹ ਫੈਸਲਾ ਸੰਗਤ ਦੇ ਹੱਥਾਂ ਵਿੱਚ ਹੈ, ਸੰਗਤ ਦੇ ਫੈਸਲਾ ਕਰਨਾ ਹੈ।
ਠੀਕ ਹੈ, ਭੁੱਲਰ ਸਾਹਿਬ, ਕਿਵੇਂ ਕਹਿ ਸਕਦੇ ਹੋ ਕਿ ਇਹ ਚਾਰ ਸੌ ਵੀਹ ਨੇ? ਪੰਜੋਲੀ ਸਾਹਿਬ ਕਹਿੰਦੇ ਅਸੀਂ ਤਾਂ ਫੁੱਲ ਚੜਾ ਰਹੇ ਹਾਂ ਜਥੇਦਾਰ ਸਾਹਿਬ ਦੇ ਹੁਕਮ ਤੇ।
ਮੈਨੂੰ ਪੰਜੋਲੀ ਸਾਹਿਬ ਦੀਆਂ ਗੱਲਾਂ ਤੇ ਦੁੱਖ ਹੁੰਦਾ ਇਸ ਗੱਲ ਦਾ। ਬੜੇ ਸਿਆਣੇ ਨੇ, ਮੇਰੇ ਪੁਰਾਣੇ ਫੈਡਰੇਸ਼ਨ ਦੇ ਸਾਥੀ ਨੇ। ਸ਼੍ਰੋਮਣੀ ਅਕਾਲੀ ਦਲ ਦਾ ਨਾਂ ਲੈਂਦੇ ਆ, ਪਰਚੀਆਂ ਛਪਾਉਂਦੇ ਨੇ ਅਕਾਲੀ ਦਲ ਦੇ ਨਾਂ ਤੇ। ਸ਼੍ਰੋਮਣੀ ਤੇ ਵੱਢ ਹੀ ਦਿੱਤਾ ਪਹਿਲਾਂ ਹੀ ਉੱਥੋਂ ਦੀ ਲਾਹ ਦਾ ਨਾਲ।
ਜੀ
ਫੇਰ ਦਾਅਵਾ ਕਰਦੇ ਨੇ ਕਿ ਜੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਪਰਚੀਆਂ ਤੇ ਲਿਖਿਆ ਪੰਜ ਮੈਂਬਰੀ ਕਮੇਟੀ।
ਜੀ
ਪੰਜ ਮੈਂਬਰੀ ਕਮੇਟੀ ਦਾ ਕਦੋਂ ਮਤਾ ਪਾਸ ਹੋਇਆ, ਕਦੋਂ ਜਥੇਦਾਰ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਪਰਮਿਸ਼ਨ ਦਿੱਤੀ, ਇਹ ਪੰਜੋਲੀ ਸਾਹਿਬ ਦੱਸ ਦੇਣਗੇ। ਫੇਰ ਦਫ਼ਤਰ ਕਿਤੇ ਨਹੀਂ, ਕੋਈ ਐਡਰੈਸ ਨਹੀਂ ਉਹਦੇ ਉੱਤੇ, ਕੋਈ ਸਰਨਾਮਾ ਨਹੀਂ ਉਹਦੇ ਉੱਤੇ। ਅੱਜ ਕਿਸੇ ਵੀ ਮਤਲਬ ਇੰਡੀਵਿਜੂਅਲ ਦਾ ਵੀ ਤੁਸੀਂ ਪੁੱਛ ਲਓ ਤੇ ਇੱਕ ਆਧਾਰ ਕਾਰਡ ਬਣਦਾ ਤੇ ਸਰਨਾਮਾ ਹੁੰਦਾ ਕਿ ਫਲਾਣੀ ਜਗ੍ਹਾ ਦਾ ਰਹਿਣ ਵਾਲਾ।
ਹੂੰ ਹੂੰ ਹੂੰ
ਇਹ ਕਿੱਡੀ ਵੱਡੀ ਜਥੇਬੰਦੀ ਦਾ ਕੋਈ ਸਰਨਾਮਾ ਹੀ ਹੈ ਨਹੀਂ ਕਿਸੇ ਪਾਸੇ, ਕੋਈ ਫੋਨ ਨੰਬਰ ਹੀ ਹੈ ਨਹੀਂ ਉਹਦੇ ਉੱਤੇ।
ਨਹੀਂ ਭੁੱਲਰ ਸਾਹਿਬ, ਠੀਕ ਹੈ, ਉਹ ਤਕਨੀਕੀ ਖਾਮੀ ਹੋਏਗੀ, ਇਹ ਇਸ ਧੜੇ ਨੇ ਦੇਖ ਲੈਣਾ।
ਨਹੀਂ ਨਹੀਂ ਨਹੀਂ, ਇੱਕ ਮਿੰਟ ਕ੍ਰਿਸ਼ਨ ਜੀ, ਐਵੇਂ ਨਾ ਪੂਰਤੀਆਂ ਪਾਈ ਜਾਓ ਤੁਸੀਂ।
ਅਕਾਲੀ ਦਲ ਦੇ ਵੱਲੋਂ ਕੀਤੀ ਗਈ ਭਰਤੀ ਜੋ ਤੁਸੀਂ ਕੀਤੀ ਹੈ ਉਸ ਨੂੰ ਕੋਈ ਚੈਲੰਜ ਤਾਂ ਨਹੀਂ ਹੈ?
ਤੁਸੀਂ ਬੀਇੰਗ ਐਂਕਰ ਗੱਲ ਕਰੋ ਮੇਰੇ ਨਾਲ, ਮੇਰੇ ਨਾਲ ਇੰਨੀ ਵੱਡੀ ਕੋਈ ਖਾਣਾ ਪੂਰਤੀ ਨਹੀਂ ਹੁੰਦੀ ਜਾਂ ਇੰਨਾ ਵੱਡਾ ਕੋਈ ਮਿਸਟੇਕ ਨਹੀਂ ਹੁੰਦੀ।
ਨਹੀਂ ਨਹੀਂ, ਜਿਹੜੀ ਭਰਤੀ, ਹਾਂ
ਇੱਕ ਮਿੰਟ ਕ੍ਰਿਸ਼ਨ ਜੀ, ਇੰਨੀ ਵੱਡੀ ਕੋਈ ਮਿਸਟੇਕ ਨਹੀਂ ਹੁੰਦੀ, ਐਵੇਂ ਖਾਣਾ ਪੂਰਤੀ ਨਾ ਕਰੀ ਜਾਓ ਇਹਨਾਂ ਗੱਲਾਂ ਦੀ।
ਹੂੰ
ਇਹਨਾਂ ਗੱਲਾਂ ਦਾ ਜਵਾਬ ਦੀ ਪੰਜੋਲੀ ਸਾਹਿਬ ਨੂੰ ਦੇਣ ਦਿਓ।
ਨਹੀਂ ਨਹੀਂ, ਖਾਨਾ ਪੂਰਤੀ ਦੀ ਗੱਲ ਹੈ ਜੀ, ਅਕਾਲ ਤਖਤ ਸਾਹਿਬ ਦਾ ਹੁਕਮ ਸੀ ਭੁੱਲਰ ਸਾਹਿਬ।
ਫੇਰ ਇੱਕ ਮਿੰਟ ਜੀ ਕ੍ਰਿਸ਼ਨ ਜੀ, ਤੁਸੀਂ ਬੜੇ ਸਿਆਣੇ ਹੋ, ਸਿਆਣੇ ਹੋ ਬੜੇ ਤੁਸੀਂ, ਗੱਲ ਪੂਰੀ ਹੋਣ ਦਿਓ, ਗੱਲ ਸੁਣੋ ਤੁਸੀਂ ਪਹਿਲਾਂ।
ਐਵੇਂ ਨਾ ਵਕੀਲ ਨਾ ਬਣ ਜਾਇਆ ਕਰੋ ਤੁਸੀਂ। ਤੁਸੀਂ ਸਵਾਲ ਕੀਤਾ, ਸਵਾਲ ਦਾ ਜਵਾਬ ਲਓ। ਔਰ ਮੇਰੇ ਸਵਾਲ ਦਾ ਜਿਹੜਾ ਜਵਾਬ ਹੈ ਉਹ ਪੰਜੋੜੀ ਸਾਹਿਬ ਨੂੰ ਦੇਣ ਦਿਓ ਤੁਸੀਂ।
ਨਹੀਂ ਨਹੀਂ, ਗੱਲ ਵਕੀਲ ਦੀ ਨਹੀਂ ਹੈ ਜੀ, ਗੱਲ ਦਲੀਲ ਦੀ ਹੈ। ਗੱਲ ਵਕੀਲ ਦੀ ਨਹੀਂ, ਗੱਲ ਦਲੀਲ ਦੀ ਹੈ।
ਦਲੀਲ ਕਾਹਦੀ ਹੈ?
ਤੁਸੀਂ ਦਲੀਲ ਦਾ ਜਵਾਬ ਨਹੀਂ ਦੇ ਰਹੇ।
ਦਲੀਲ ਕਾਹਦੀ ਹੈ? ਕੀ ਮਿਸਟੇਕ ਹੈ ਵੀ ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਗਾਇਬ ਹੋ ਜਾਵੇ, ਐਡਰੈਸ ਗਾਇਬ ਹੋ ਜਾਵੇ?
ਦੋ ਦੋ ਤਰੀਕ ਦੇ ਫੈਸਲੇ ਐਗਜ਼ਿਸਟ ਨਹੀਂ ਕਰਦੇ ਤੁਹਾਡੇ ਲਈ।
ਇੱਕ ਮਿੰਟ ਹੈ ਕ੍ਰਿਸ਼ਨ ਜੀ, ਮੇਰੀ ਗੱਲ ਸੁਣ ਲਓ ਤੁਸੀਂ ਧਿਆਨ ਨਾਲ। ਤੁਸੀਂ ਐਂਕਰ ਹੋ, ਐਜ਼ ਏ ਐਂਕਰ ਉੱਥੇ ਕੰਮ ਕਰੋ ਤੁਸੀਂ। ਤੁਸੀਂ ਜਿਹੜਾ ਸਵਾਲ ਕੀਤਾ ਉਹ ਜਵਾਬ ਲੈ ਲਓ ਤੁਸੀਂ ਹੁਣ।
ਹੋਰ ਮੈਂ ਹੂੰ ਹਾਂ, ਬੋਲੋ ਬੋਲੋ ਬੋਲੋ, ਕੰਪਲੀਟ ਕਰੋ, ਮੈਂ ਸੁਣ ਰਿਹਾ।
ਇੱਕ ਸ਼੍ਰੋਮਣੀ ਅਕਾਲੀ ਦਲ ਦਾ ਨਾਂ ਕਿਉਂ ਸ਼੍ਰੋਮਣੀ ਗਾਇਬ ਹੋ ਜਾਵੇ, ਕੋਈ ਐਡਰੈਸ ਨਾ ਹੋਵੇ, ਕੋਈ ਸਰਨਾਮਾ ਨਾ ਹੋਵੇ ਉਹਦਾ, ਕੋਈ ਫੋਨ ਨੰਬਰ ਨਾ ਹੋਵੇ, ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹਨਾਂ ਅੱਗੇ ਸਭ ਦਾ ਸਿਰ ਝੁਕਦਾ ਹੈ, ਜੇ ਉਹਨਾਂ ਨੇ ਕਮੇਟੀ ਬਣਾਈ, ਪੰਜ ਮੈਂਬਰੀ ਕਮੇਟੀ ਕਦੋਂ ਬਣਾਈ ਸਾਨੂੰ ਉਹ ਦੱਸ ਦੇਣ।
ਹੂੰ ਹੂੰ ਜੀ ਜੀ ਜੀ
ਤੇ ਫਿਰ ਉਹਦੇ ਉੱਪਰ ਜੇ ਪੰਜ ਮੈਂਬਰੀ ਕਮੇਟੀ ਹੈ, ਥੱਲੇ ਲਿਖਣ ਨਾ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ।
ਜੀ
ਭੱਜਦੇ ਕਿਉਂ ਨੇ ਅਕਾਲ ਤਖਤ ਸਾਹਿਬ ਤੇ? ਦੇਖੋ ਅਸੀਂ ਮੈਂਬਰਸ਼ਿਪ ਕਰਨੀ ਹੈ, ਅਸੀਂ ਜਾ ਕੇ ਸਰਤਾਜ ਉੱਥੇ ਅਰਦਾਸ ਕਰਦੇ ਹਾਂ, ਸਾਰੇ ਕਰਦੇ ਹਾਂ।
ਕਹਿੰਦੇ ਬਿਲਕੁਲ ਲਿਖਿਆ ਗਿਆ ਹੈ। ਬਰਾੜ ਸਾਹਿਬ, ਮੈਂ ਤੁਹਾਡਾ ਇਹ ਸ਼ੱਕ ਦੂਰ ਕਰਦਾ ਨਾ, ਮੈਂ ਸ਼ੱਕ ਦੂਰ ਕਰਦਾ ਨਾ ਤੁਹਾਡਾ।
ਇੱਕ ਮਿੰਟ
ਜਿਹੜੀ ਮੈਂਬਰਸ਼ਿਪ ਸਲਿੱਪ ਹੈ, ਦੇਖੋ ਮੇਰੇ ਕੋਲ ਵੀ ਭੇਜੀ ਹੈ, ਮੈਂ ਵੀ ਕਢਵਾਉਣ ਦੀ ਕੋਸ਼ਿਸ਼ ਕੀਤੀ। ਸਭ ਤੋਂ ਫਰੰਟ ਤੇ ਲਿਖਿਆ ਹੋਇਆ ਕਿ ਸ੍ਰੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਕੀ ਸ਼ਾਨ ਹੈ। ਫਿਰ ਨੀਚੇ ਲਿਖਿਆ ਮੈਂਬਰਸ਼ਿਪ ਸ਼੍ਰੋਮਣੀ ਅਕਾਲੀ ਦਲ।
ਭਾਈ ਸਾਹਿਬ, ਨਹੀਂ ਨਹੀਂ, ਉਹ ਕ੍ਰਿਸ਼ਨ ਜੀ, ਕ੍ਰਿਸ਼ਨ ਜੀ, ਤੁਸੀਂ ਤੁਸੀਂ ਵਕੀਲ ਬਣ ਜਾਓ, ਕੋਈ ਗੱਲ ਨਹੀਂ ਹੈਗੀ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ, ਲੇਕਿਨ ਅਕਾਲ ਤਖਤ ਸਾਡੇ ਲਈ ਮਹਾਨ ਹੈ।
ਇਹ ਵੀ ਗੱਲ ਤੁਹਾਡੀ ਪੂਰੀ ਕਰ ਦਿੱਤੀ ਹੈ। ਨੀਚੇ ਲਿਖਿਆ ਹੋਇਆ ਕਿ ਭਰਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਫੈਸਲੇ ਦਾ ਵੀ ਜ਼ਿਕਰ ਕੀਤਾ ਗਿਆ ਹੈ। ਨਾ ਨਾ ਨਾ, ਵਕੀਲ ਦੀ ਨਹੀਂ, ਮੈਂ ਤਾਂ ਗੱਲ ਦਲੀਲ ਨਾਲ ਰੱਖ ਰਿਹਾ।
ਨਹੀਂ ਨਹੀਂ, ਅਕਾਲ ਤਖਤ ਸਾਹਿਬ ਤਾਂ ਸਾਡੇ ਲਈ ਮਹਾਨ ਹੈ।
ਮੈਂ ਤਾਂ ਗੱਲ ਦਲੀਲ ਹੂੰ
ਲਿਖਣ ਨਾ ਉੱਥੇ ਕਿ ਪੰਜ ਮੈਂਬਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਹੋਈ ਕਮੇਟੀ।
ਤੇ ਫਿਰ ਤੁਸੀਂ ਫੈਸਲੇ ਕਿਉਂ ਨਹੀਂ ਮੰਨੇ? ਭੁੱਲਰ ਸਾਹਿਬ, ਮੇਰੀ ਗੱਲ ਸੁਣੋ।
ਗੱਲ ਕਿਹੜਾ ਕਿਹੜਾ ਫੈਸਲਾ ਜੀ?
ਚਲੋ ਮੈਂ ਤੁਹਾਡੀ ਗੱਲ ਵੱਡੀ ਕਰਦਾ ਨਾ। ਤੁਸੀਂ ਹਾਲਾਂਕਿ ਗੱਲ ਦਲੀਲ ਦੀ ਨਹੀਂ ਸੁਣਨਾ ਚਾਹੁੰਦੇ, ਮੇਰੀ ਇਸ 'ਚ ਕੋਈ ਗਲਤੀ ਨਹੀਂ। ਅਕਾਲ ਤਖਤ ਸਾਹਿਬ ਨੇ ਆਰਡਰ ਕਰਤਾ ਕਿ ਇਹ ਜਿਹੜੀ ਲੀਡਰਸ਼ਿਪ ਹੈ ਇਹ ਯੋਗ ਹੈ।
ਕਿਹੜੀ ਦਲੀਲ ਆ? ਤੁਹਾਡੀ ਅਸੀਂ ਕਾਹਦੀ ਦਲੀਲ ਸੁਣੀਏ? ਤੁਸੀਂ ਵਕਾਲਤ ਕਰੀ ਝੂਠੀ, ਅਸੀਂ ਉਹਦੀ ਕਾਹਦੀ ਦਲੀਲ ਸੁਣੀਏ? ਤੁਸੀਂ ਝੂਠੇ ਵੰਡੀ ਜਾਓ ਆਪਣੇ ਚੈਨਲ ਉੱਤੇ, ਤੇ ਅਸੀਂ ਕਾਹਦਾ ਸੁਣ ਲਈਏ ਜੀ?
ਵਕਾਲਤ ਦੀ ਗੱਲ ਹੈ, ਤੁਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਤਾਂ ਮੰਨ ਲਓ।
ਕਿਉਂ ਸੁਣੀਏ ਝੂਠ ਦਾ?
ਕਾਹਦੀ ਵਕਾਲਤ, ਕਾਹਦੀ ਦਲਾਲ?
ਐਸੇ ਐਂਕਰ ਗੱਲ ਕਰਦੇ ਜਿਹੜੀ ਕਰਨੀ ਹੈ, ਵਕਾਲਤ ਕਰਨ ਦੀ ਕੋਸ਼ਿਸ਼ ਨਾ ਕਰੋ ਇੱਥੇ ਬਹਿ ਕੇ।
ਇਹ ਝੂਠ ਹੈ ਕਿ ਅਕਾਲ ਤਖਤ ਸਾਹਿਬ ਨੇ ਆਰਡਰ ਦਿੱਤਾ ਸੀ? ਨਹੀਂ ਨਹੀਂ ਭੁੱਲਰ ਜੀ, ਇਹ ਗੱਲ ਝੂਠ ਹੈ ਕਿ ਅਕਾਲ ਤਖਤ ਸਾਹਿਬ ਦਾ ਆਰਡਰ ਸੀ?
ਕਿਹੜਾ ਆਰਡਰ ਦਿੱਤਾ ਸੀ? ਸੱਤ ਮੈਂਬਰੀ ਕਮੇਟੀ ਸੀ ਨਾ, ਸੱਤ ਮੈਂਬਰੀ ਕਮੇਟੀ ਸੀ ਨਾ।
ਤੁਸੀਂ ਅਕਾਲ ਤਖਤ ਸਾਹਿਬ ਤੋਂ ਮਨਫੀ ਹੋ ਰਹੇ ਹੋ, ਮੁਨਕਰ ਹੋ ਰਹੇ ਹੋ ਤੁਸੀਂ ਅਕਾਲ ਤਖਤ ਸਾਹਿਬ ਤੋਂ।
ਉਹ ਭਾਈ ਸਾਹਿਬ, ਆਪਣੇ ਕੰਨਾਂ ਚੋਂ ਮੈਲ ਕਰਕੇ ਸੁਣ ਲਓ ਪਹਿਲਾਂ ਤੁਸੀਂ। ਸੱਤ ਮੈਂਬਰੀ ਕਮੇਟੀ ਸੀ ਨਾ, ਪੰਜ ਮੈਂਬਰੀ ਕਦੋਂ ਸੀ?
ਜਨਾਬ, ਮੈਂ ਮਰਿਆਦਾ 'ਚ ਗੱਲ ਕਰ ਰਿਹਾ, ਤੁਸੀਂ ਮਰਿਆਦਾ 'ਚ ਗੱਲ ਕਰੋ।
ਪੰਜ ਮੈਂਬਰੀ ਕਦੋਂ ਸੀ? ਮੈਨੂੰ ਦੱਸੋ, ਪੰਜ ਮੈਂਬਰੀ ਕਦੋਂ ਸੀ?
ਨਹੀਂ ਫਿਰ ਮੈਂ ਬੇਨਤੀ ਕਰਦਾ ਤੁਹਾਨੂੰ, ਮਰਿਆਦਾ 'ਚ ਰਹਿ ਗੱਲ ਕਰੋ।
ਮੈਂ ਕਹਿੰਦਾ ਤੁਸੀਂ ਵਕੀਲ ਬਣਨ ਦੀ ਕੋਸ਼ਿਸ਼ ਕਰ ਰਹੇ ਹੋ।
ਮੈਂ ਤੁਹਾਡੇ ਤੋਂ ਇੱਕ ਗੱਲ ਦਾ ਜਵਾਬ ਲੈਣਾ ਚਾਹੁੰਦਾ, ਤੁਸੀਂ ਕਹਿ ਦਿਓ ਮੇਰੇ ਕੋਲ ਜਵਾਬ ਨਹੀਂ ਹੈ।
ਪੰਜ ਮੈਂਬਰੀ ਕਮੇਟੀ ਕਦੋਂ ਸੀ, ਮੈਨੂੰ ਦੱਸ ਦਿਓ ਤੁਸੀਂ। ਕਿਉਂ ਨਹੀਂ ਜਵਾਬ? ਮੇਰੇ ਕੋਲ ਜਵਾਬ ਹੈਗਾ। ਤੁਹਾਡੀਆਂ ਝੂਠੀਆਂ ਗੱਲਾਂ ਦਾ ਨਹੀਂ ਹੈਗਾ, ਤੇਰੇ ਵਰਗੇ ਦੋਗਲੇ ਬੰਦੇ ਦਾ ਨਹੀਂ ਹੈਗਾ, ਜਿਹੜਾ ਦੋਗਲਾ ਹੋ ਕੇ ਗੱਲ ਕਰਦਾ ਹੈ, ਜਿਹੜਾ ਇੱਕ ਪਾਸੇ ਹੋ ਕੇ ਗੱਲ ਕਰਦਾ ਹੈ ਉਹਦਾ ਜਵਾਬ ਨਹੀਂ ਹੈਗਾ, ਜਿਹੜਾ ਇੱਥੇ ਆ ਕੇ ਵਕਾਲਤ ਕਰਨ ਦੀ ਕੋਸ਼ਿਸ਼ ਕਰਦਾ ਹੈ।
ਹੋਰ ਅੱਜ ਦੀ ਭਰਤੀ ਫਿਰ ਕਿਹੜੇ ਹੁਕਮ ਤੇ ਹੋ ਰਹੀ ਹੈ? ਗਲਤ ਕਰ ਰਹੇ ਹੋ ਤੁਸੀਂ, ਗਲਤ ਕਰ ਰਹੇ ਹੋ ਤੁਸੀਂ। ਤੁਸੀਂ ਅਕਾਲ ਤਖਤ ਤੋਂ ਭਗੌੜੇ ਹੋ, ਤੁਸੀਂ ਭਗੌੜੇ ਹੋ, ਹੋਰ ਕੋਈ ਭਗੌੜਾ ਨਹੀਂ ਹੈ।
ਐਂਕਰ ਬਣ ਕੇ ਗੱਲ ਕਰ ਕਰਨੀ ਹੈ ਤੇ ਐਂਕਰ ਬਣ ਕੇ ਗੱਲ ਕਰਦੇ ਕਰਨੀ ਹੈ ਤੇ ਜਵਾਬ ਦੇਣਾ ਸਾਰੇ ਜਵਾਬ ਹੈਗਾ ਸਾਡੇ ਕੋਲ।
ਤੁਸੀਂ ਕਿਹੜੀ ਤੁੰਨੀ ਮੁੰਨੀ ਦੀ ਗੱਲ ਕਰਦੇ ਹੋ? ਤੁਸੀਂ ਕਿਹੜੀ ਇਸ਼ੂ ਦੀ ਗੱਲ ਕਰਦੇ ਹੋ?
ਐਵੇਂ ਝੂਠ ਵੰਡਣ ਲੱਗ ਜਾਂਦੇ ਚੈਨਲ ਤੇ ਆ ਕੇ ਤੁਸੀਂ, ਝੂਠ ਦਾ ਪਰਦਾ ਬਣ ਕੇ ਗੱਲ ਕਰਦੇ ਤੁਸੀਂ।
ਕਿਹੜੇ ਐਂਕਰ ਦੀ ਗੱਲ ਕਰਦੇ ਹੋ ਤੁਸੀਂ? ਬਕਾਇਦਾ ਪੂਰਾ ਪੰਜਾਬ ਸੁਣ ਰਿਹਾ ਹੈ, ਮੈਂ ਕਿਸੇ ਦਾ ਪੱਖ ਨਹੀਂ ਪੂਰ ਰਿਹਾ।
ਮੈਂ ਸਾਫ਼ ਪੁੱਛਦਾ, ਮੈਂ ਤੇਰੇ ਤੋਂ ਹੀ ਪੁੱਛਦਾ, ਪੰਜ ਮੈਂਬਰੀ ਕਮੇਟੀ ਕਦੋਂ ਬਣਾਈ ਸੀ, ਦੱਸ ਦੋ।
ਬਕਾਇਦਾ ਤੁਸੀਂ ਮੇਰੇ ਸਵਾਲਾਂ ਤੋਂ ਭਗੌੜੇ ਹੋ, ਤੁਸੀਂ ਮੇਰੇ ਸਵਾਲਾਂ ਤੋਂ ਭਗੌੜੇ ਹੋ ਰਹੇ ਹੋ।
ਕੌਣ ਪਕੌੜਾ ਹੈ? ਪਕੌੜਾ ਤੁਸੀਂ ਹੋ, ਤੁਹਾਡਾ ਚੈਨਲ ਹੈ ਦੋਗਲਾ ਚੈਨਲ, ਵਿਕਿਆ ਹੋਇਆ ਚੈਨਲ, ਪਕੌੜਾ ਸਾਡੇ ਚੈਨਲ, ਪਕੌੜੇ ਤੁਸੀਂ ਹੋ।
ਤੁਸੀਂ ਭੁੱਲਰ ਸਾਹਿਬ, ਤੁਸੀਂ ਹੋ ਰਹੇ ਹੋ, ਤੁਸੀਂ ਭਗੌੜੇ ਹੋ ਰਹੇ ਹੋ ਮੇਰੇ ਸਵਾਲਾਂ ਤੋਂ।
ਕਿਸੇ ਦੀ
ਕਾਮਰੇਡ ਕਾਮਰੇਡ ਭਗੌੜੇ ਤੁਸੀਂ।
ਤੁਸੀਂ ਪੰਥ ਨੂੰ ਤਾਂ ਕੀ ਪਿੱਠ ਦਿਖਾਉਣੀ ਹੈ ਜਾਂ ਪੰਥ ਨਾਲ ਤੁਸੀਂ ਕੀ ਟੈਕਲ ਕਰਨਾ ਹੈ?
ਤੁਸੀਂ ਗੱਲ ਸੁਣਨਾ ਚਾਹੁੰਦੇ ਨਹੀਂ, ਤੁਹਾਨੂੰ ਸੂਟ ਨਹੀਂ ਕਰਦੀ, ਤੁਹਾਡੇ ਚੈਨਲ ਨੂੰ ਸੂਟ ਨਹੀਂ ਕਰਦੀ।
ਮੈਂ ਤੁਹਾਨੂੰ ਦੋ ਸਵਾਲ ਪੁੱਛੇ, ਤੁਹਾਨੂੰ ਦੋ ਦਾ ਉੱਤਰ ਨਹੀਂ ਆਇਆ।
ਤੁਸੀਂ ਇਹ ਬਦਲਣਾ ਚਾਹੁੰਦੇ ਪੰਜਾਬ ਨੂੰ, ਹਰ ਸਿੱਖਾਂ ਪਾੜਾ ਪਾਉਣਾ ਚਾਹੁੰਦੇ ਹੋ। ਤੁਸੀਂ ਲੋਕ ਤੁਹਾਡੇ ਕਰਕੇ ਪਾੜਾ ਆ ਰਿਹਾ, ਤੁਸੀਂ ਲੋਕ ਭਗੌੜੇ, ਤੁਸੀਂ ਲੋਕ ਝੂਠੇ ਭਗੌੜੇ ਤੁਸੀਂ ਲੋਕ।
ਮੈਨੂੰ ਸ਼ਰਮ ਆ ਰਹੀ ਹੈ ਕਿ ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਡੇ ਕੋਲੇ ਉੱਤਰ ਮੇਰੀ ਗੱਲ ਦਾ ਨਹੀਂ ਹੈ, ਠੀਕ ਹੈ, ਮਾੜੀ ਗੱਲ ਹੈ ਤੁਹਾਡੇ ਲਈ ਇਹ।
ਗੱਲ ਸੁਣਨਾ ਨਹੀਂ ਚਾਹੁੰਦੇ। ਤੁਹਾਡੇ ਵਰਗੇ ਐਂਕਰ, ਤੁਹਾਡੇ ਵਰਗੇ ਐਂਕਰ ਹੀ ਪਾੜਾ ਪਾ ਰਹੇ ਆ।
ਬਤੌਰ ਤੁਸੀਂ ਅਕਾਲੀ ਦਲ ਦੇ ਸਪੋਕਸਪਰਸਨ ਆਪਣੀ ਗੱਲ ਰੱਖੋ, ਤੁਹਾਨੂੰ ਅਸੀਂ ਪਲੇਟਫਾਰਮ ਦੇ ਰਹੇ ਹਾਂ।
ਤੁਹਾਡੇ ਵਰਗੇ ਐਂਕਰ ਕਾਮਰੇਡ ਨੇ, ਜਿਹੜੇ ਕਾਮਰੇਡ ਨੇ, ਜਿਹੜੇ ਤੋਤਲੇ ਨੇ, ਉਹੀ ਐਂਕਰ ਪਾੜਾ ਪਾ ਰਹੇ ਆ। ਤੁਹਾਡੇ ਵਰਗੇ ਝੂਠੇ ਲੋਕ, ਤੁਹਾਡੇ ਵਰਗੇ ਝੂਠੇ ਐਂਕਰ, ਵਿਕੇ ਹੋਏ, ਵਿਕੇ ਹੋਏ ਜੱਜ, ਵਿਕੇ ਹੋਏ ਐਂਕਰ ਜਿਹੜੇ ਪਾੜਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ।
ਹੱਦ ਹੋ ਗਈ ਹੈ ਤੁਹਾਡੇ ਵਾਲੀ। ਪੰਜੋਲੀ ਸਾਹਿਬ, ਪੰਜੋਲੀ ਸਾਹਿਬ, ਜਵਾਬ ਦਿਓ ਇਹਨਾਂ ਨੂੰ, ਜਵਾਬ ਦਿਓ ਇਹਨਾਂ ਨੂੰ। ਇਹ ਚਾਰ ਸੌ ਵੀ ਕਹਿ ਰਹੇ ਨੇ ਅਕਾਲ ਤਖਤ ਦੇ ਹੁਕਮਾਂ ਦੀ ਪਾਲਣਾ ਕਰਨ ਵਾਲਿਆਂ ਨੂੰ।
ਵਿਕੇ ਹੋਇਆ, ਵਿਕੇ ਹੋਇਆ ਐਂਕਰ ਹੈ ਤੂੰ, ਵਿਕਿਆ ਹੋਇਆ ਐਂਕਰ ਹੈ ਤੂੰ, ਵਿਕਿਆ ਹੋਇਆ, ਵਿਕਿਆ ਹੋਇਆ
ਕੌਣ ਨੇ ਇਹ ਲੋਕ ਚਾਰ ਸੌ ਵੀਹ ਕਹਿਣ ਵਾਲੇ? ਸ੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ ਹੁਕਮ ਹੋਇਆ, ਹੁਕਮ ਹੋਇਆ ਅਕਾਲ ਤਖਤ ਸਾਹਿਬ ਦੀ ਫਜ਼ੀਲਤ ਤੋਂ।
ਮੈਂ ਕਹਿੰਦਾ ਵਿਕਿਆ ਹੋਇਆ ਐਂਕਰ ਹੈ, ਵਿਕਿਆ ਐਂਕਰ ਹੈ, ਵਿਕਿਆ ਹੋਇਆ ਐਂਕਰ ਹੈ, ਵਿਕਿਆ ਹੋਇਆ ਐਂਕਰ ਹੈ ਤੂੰ।
ਇਹ ਚਾਰ ਸਵਾਲਾਂ ਦੇ ਉੱਤਰ ਨਹੀਂ ਦੇ ਸਕਦੇ, ਬਾਅਦ ਵਿੱਚ ਇਹ ਲੋਕ ਇਸ ਤਰੀਕੇ ਨਾਲ ਬੋਲਦੇ ਆ।
ਦੇਖੋ, ਇਹਨਾਂ ਨੇ ਡੇਢ ਸੌ ਬੰਦਾ ਆਪਣੇ ਸਬ ਆਫਿਸ ਦੇ ਵਿੱਚ, ਆਪਣੇ ਦਫ਼ਤਰ ਦੇ ਵਿੱਚ ਲੋਕਾਂ ਨੂੰ ਗਾਲਾਂ ਕੱਢਣ ਲਈ ਬਿਠਾਇਆ ਹੋਇਆ। ਤੁਸੀਂ ਗਲਤ ਤੁਸੀਂ ਵੀ ਗਲਤ ਸੋਚਦੇ ਹੋ ਕਿ ਇਹਨਾਂ ਲੋਕਾਂ ਕੋਲੋਂ ਇਹ ਆਸ ਕਰਦੇ ਹੋ ਕਿ ਇਹ ਮਤਲਬ ਕੋਈ ਮਰਿਆਦਾ 'ਚ, ਕੋਈ ਪਰੰਪਰਾ 'ਚ, ਕੋਈ ਸਿਧਾਂਤਕ ਰੂਪ ਵਿੱਚ ਆਪਣੀਆਂ ਗੱਲਾਂ ਦਾ ਜਵਾਬ ਦੇਣਗੇ। ਨਹੀਂ ਦੇ ਸਕਦੇ।
ਤੁਸੀਂ ਮੇਰੀ ਗੱਲ ਦਾ ਜਵਾਬ ਦੇ ਦਿਓ।
ਇਹ ਇਹ
ਸ਼੍ਰੋਮਣੀ ਅਕਾਲੀ
ਆਪਾਂ ਪੰਜੋਲੀ ਸਾਹਿਬ,
ਅਕਾਲ
ਦਲ ਸ਼੍ਰੋਮਣੀ
ਆਪਾਂ ਡਰਨ ਵਾਲਿਆਂ
ਤੋਂ
ਕਿੱਥੇ ਗਿਆ?
ਚੋਂ ਆ,
ਪੂਰੀ ਤਰ੍ਹਾਂ ਭਗੌੜੇ
ਐਡਰੈਸ ਕਿੱਥੇ ਹੈ?
ਡਰਨ ਵਾਲਿਆਂ ਚੋਂ ਤਾਂ ਖੂਨ ਹੀ ਨਹੀਂ ਹੈ
ਹੋ ਚੁੱਕੇ ਨੇ, ਅਕਾਲ ਤਖਤ ਦੇ ਹੁਕਮਨਾਮੇ ਤੋਂ ਮੁਨਕਰ ਹੋ ਚੁੱਕੇ ਨੇ।
ਪੰਜ ਮੈਂਬਰੀ ਕਮੇਟੀ ਦੇ ਕਿੰਨੇ ਬਣਾਈ ਹੈ, ਦੱਸ ਦਿਓ ਤੁਸੀਂ।
ਇਸ ਕਰਕੇ ਇਹਨਾਂ ਲੋਕਾਂ ਨੂੰ ਸੰਗਤ ਅੱਜ ਨਹੀਂ ਕੱਲ, ਕੱਲ ਵੀ ਅਹਿਸਾਸ ਕਰਾਏਗੀ ਇਸ ਗੱਲ ਦਾ ਕਿ ਲੋਕਾਂ ਨੇ ਦੋ ਦਸੰਬਰ ਦੇ ਹੁਕਮਨਾਮੇ ਦੀ ਪਹਿਰੇਦਾਰੀ ਨਹੀਂ ਕੀਤੀ।
ਐਂਕਰ ਦਾ ਤੁਹਾਡਾ ਹੁਣ ਵਕੀਲ ਬਣਿਆ ਫਿਰਦਾ ਹੈ, ਇਹਨੂੰ ਛੱਡੋ ਤੁਸੀਂ, ਤੁਸੀਂ ਮੈਨੂੰ ਦੱਸੋ। ਮੈਂ ਕਹਿੰਦਾ ਵੀ ਤੁਸੀਂ ਦੱਸੋ ਜਰਾ, ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਕਿੱਥੇ ਹੈ?
ਅਸੀਂ ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਅੱਜ ਭਰਤੀ ਦਾ ਆਗਾਜ਼ ਕੀਤਾ।
ਤੁਸੀਂ ਇਹ ਦੱਸੋ ਵੀ ਐਡਰੈਸ ਕਿੱਥੇ ਹੈ? ਤੁਸੀਂ ਇਹ ਦੱਸੋ ਵੀ ਪੰਜ ਮੈਂਬਰੀ ਕਮੇਟੀ ਬਣਾਈ ਕਦੋਂ ਅਕਾਲ ਤਖਤ ਨੇ? ਆ ਵਕੀਲ ਨੂੰ ਛੱਡੋ ਆਪਣੇ ਨੂੰ, ਤੁਸੀਂ ਤੁਸੀਂ ਸਿੱਧਾ ਜਵਾਬ ਕਰ ਲਓ ਮੇਰਾ ਸਵਾਲ ਕਰਨਾ ਜਿਹੜਾ ਕਰਨਾ ਹੈ।
ਅਸੀਂ ਘਰ ਘਰ ਜਾਵਾਂਗੇ, ਸੰਗਤਾਂ ਕੋਲ ਬੇਨਤੀ ਕਰਾਂਗੇ, ਸੰਗਤਾਂ ਨੂੰ ਅਪੀਲ ਕਰਕੇ ਵੱਡੀ ਗਿਣਤੀ ਵਿੱਚ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਉਹ ਬਣਾਵਾਂਗੇ ਜਿਹੜਾ ਸੰਗਤਾਂ ਦਾ ਅਕਾਲੀ ਦਲ ਹੋਏਗਾ, ਜਿਹਨੂੰ ਅਕਾਲ ਤਖਤ ਤੋਂ ਮਾਨਤਾ ਮਿਲੀ ਹੋਈ ਹੋਊਗੀ।
ਆ ਵਿਕਾਊ ਮੀਡੀਆ ਦੀ ਗੱਲ ਛੱਡੋ ਤੁਸੀਂ, ਵਿਕਾਊ ਮੀਡੀਆ ਨੂੰ ਛੱਡੋ, ਸਿੱਧਾ ਜਵਾਬ ਦਿਓ, ਸਿੱਧਾ ਜਵਾਬ ਦਿਓ।
ਇਸ ਕਰਕੇ ਇਹ ਲੜਾਈ ਤੋਂ ਬਿਨਾਂ, ਲੜਨ ਤੋਂ
ਸ਼੍ਰੋਮਣੀ ਅਕਾਲੀ ਦਲ ਦਾ ਸ਼੍ਰੋਮਣੀ ਕਿੱਥੇ ਹੈ?
ਜੀ।
ਬਿਨਾਂ, ਗਾਲਾਂ ਕੱਢਣ ਤੋਂ ਬਿਨਾਂ ਇਹਨਾਂ ਬੰਦਿਆਂ ਕੋਲ ਹੋਰ ਕੁਝ ਨਹੀਂ ਸਿਵਾਏ ਗਾਲਾਂ ਕੱਢਣ ਤੋਂ।
ਪੰਜ ਮੈਂਬਰੀ ਕਮੇਟੀ ਕਦੋਂ ਅਕਾਲ ਤਖਤ ਨੇ ਬਣਾਈ?
ਇਹ ਗਾਲਾਂ ਹੀ ਕੱਢਦੇ ਨੇ ਸਵੇਰ ਤੇ ਲੈ ਕੇ ਸ਼ਾਮ ਤੱਕ।
ਹੂੰ ਹੂੰ
ਇਹਨਾਂ ਦਾ IT wing ਇਹੀ ਕੰਮ ਕਰਦਾ, ਹੋਰ ਕੋਈ ਕੰਮ ਨਹੀਂ ਕਰਦਾ ਸਾਰੀ ਦਿਹਾੜੀ।
ਉਹ ਤੁਸੀਂ ਸਵੇਰ ਤੋਂ ਸ਼ਾਮ ਤੱਕ ਸੁਖਬੀਰ ਬਾਦਲ ਨੂੰ ਗਾਲਾਂ ਕੱਢਦੇ ਰਹਿੰਦੇ ਹੋ। ਤੁਸੀਂ ਸਵੇਰ ਤੋਂ ਸ਼ਾਮ ਤੱਕ ਅਕਾਲੀ
ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਮੈਂ ਸਮਝਦਾ ਤੁਹਾਨੂੰ ਡਿਬੇਟ ਤੇ ਬਿਠਾਉਣਾ ਹੀ ਨਹੀਂ ਚਾਹੀਦਾ। ਕੋਈ ਡਿਬੇਟ ਤੇ ਇਹੋ ਜਿਹੇ ਬੰਦੇ ਬਿਠਾਉਣੇ ਚਾਹੀਦੇ ਨੇ ਜਿਹੜੇ ਡਿਬੇਟ ਕਰਨ ਦੇ ਲਾਇਕ।
ਸਾਡਾ ਫਾਲਟ ਹੈ ਜੀ, ਸਾਡਾ ਫਾਲਟ ਹੈ ਕਿ ਅਸੀਂ ਇਸ ਮਰਿਆਦਾ ਦੀ ਉਲੰਘਣਾ ਨਾ ਕਰਨ ਦਿੱਤੀ ਹੈ, ਨਾ ਕਰਨ ਦੇਵਾਂਗੇ। ਕੋਈ ਗੱਲ ਨਹੀਂ, ਪੰਥ ਪੰਜਾਬ ਦੇਖ ਰਿਹਾ ਜੀ ਪੰਜੋਲੀ ਸਾਹਿਬ, ਪੂਰੇ ਪੰਜਾਬ ਨੇ ਡੇਢ ਸੌ ਤੋਂ ਜ਼ਿਆਦਾ ਦੇਸ਼ਾਂ ਨੇ ਦੇਖਣਾ ਹੈ ਕਿ ਇੱਕ ਕ੍ਰਿਸ਼ਨ ਸਿੰਘ ਦਾ ਸਵਾਲ ਕੀ ਸੀ, ਭੁੱਲਰ ਸਾਹਿਬ ਉਸ ਸਵਾਲ ਤੋਂ ਕਿਵੇਂ ਭਗੌੜੇ ਹੋਏ। ਮੈਨੂੰ ਕੋਈ ਦਿੱਕਤ ਨਹੀਂ ਹੈ, ਮੈਂ ਬੜੇ ਕਲੀਅਰ ਕੱਟ ਸਪੈਸੀਫਿਕ ਸਵਾਲ ਪੁੱਛੇ ਪੰਜੋਲੀ ਸਾਹਿਬ। ਮੈਂ ਦੋ ਤਰੀਕ ਦੇ ਫੈਸਲੇ ਦਾ ਜ਼ਿਕਰ ਕੀਤਾ, ਜੇ ਅਕਾਲੀ ਦਲ ਇੰਨਾ ਜ਼ਿਆਦਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ ਤਾਂ ਆਪਣੀ ਭਰਤੀ ਕਰਨ ਦਾ ਕੀ ਫਾਇਦਾ ਸੀ? ਸੱਤ ਮੈਂਬਰ ਸੀ, ਆਪਣੀ ਭਰਤੀ ਕਰ ਲੈਂਦੇ। ਇਹ ਪਹਿਲਾਂ ਭਰਤੀ ਦੇ ਮਾਇਨੇ ਕੀ ਲੱਗਦੇ ਆ ਪੰਜੋਲੀ ਸਾਹਿਬ ਤੁਹਾਨੂੰ?
ਸਵਾਲ ਦਾ ਜਵਾਬ ਲਵੇ ਮੇਰੇ ਤੋਂ, ਠੋਕ ਕੇ ਦੂੰਗਾ ਮੈਂ।
ਦੇਖੋ
ਠੋਕ ਕੇ ਦੂੰਗਾ ਕ੍ਰਿਸ਼ਨ ਸਿੰਘ, ਮੇਰੇ ਤੋਂ ਠੋਕ ਕੇ ਲਵਾ ਜਵਾਬ ਜਿਹੜਾ ਲੈਣਾ ਹੈ, ਲੇਕਿਨ ਭੁੱਲਣਾ ਮੈਂ ਨਹੀਂ ਭੁੱਲਣਾ, ਤੂੰ ਹੈ ਤੂੰ ਜੀ ਨਿਊਜ਼ ਹੈ।
ਪੰਜੋਲੀ ਸਾਹਿਬ, ਕੰਪਲੀਟ ਕਰੋ ਗੱਲ ਆਪਣੀ ਪੰਜੋਲੀ ਸਾਹਿਬ।
ਦੇਖੋ, ਮੇਰੀ ਅਸੀਂ ਅਸੀਂ ਭਰਤੀ ਉਹ ਕਰਦੇ ਹਾਂ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਦੀ ਫਸੀਲ ਤੋਂ ਕਹੇ ਨੇ। ਉਹਨਾਂ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਸੱਤ ਮੈਂਬਰੀ ਕਮੇਟੀ ਵਿੱਚੋਂ ਦੋ ਆਪਣੇ ਆਪ ਰਿਜ਼ਾਈਨ ਕਰਕੇ ਗਏ ਨੇ।
ਜੀ
ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਨੂੰ ਅਧਿਕਾਰ ਦਿੱਤਾ ਬਕਾਇਦਾ ਵੀ ਤੁਸੀਂ ਭਰਤੀ ਕਰੋ ਤੇ ਤੁਹਾਨੂੰ ਅਧਿਕਾਰ ਦਿੱਤਾ ਜਾਂਦਾ ਇਸ ਗੱਲ ਦਾ।
ਪੰਜ ਮੈਂਬਰੀ ਕਮੇਟੀ ਨੂੰ ਕਦੋਂ ਦਿੱਤਾ ਅਧਿਕਾਰ?
ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਉਚੇਚੇ ਤੌਰ ਤੇ ਉਹਨਾਂ ਦੇ ਬਿਆਨ
ਪੰਜੌਲੀ ਸਾਹਿਬ, ਝੂਠ ਨਾ ਬੋਲ ਇੱਥੇ, ਝੂਠ ਨਾ ਬੋਲ ਇੱਥੇ ਬਹਿ ਕੇ।
ਪੰਜੋਲੀ ਸਾਹਿਬ,
ਪੰਜ ਮੈਂਬਰੀ
ਛਪੇ ਹੋਏ ਨੇ, ਉਹਨਾਂ ਨੇ ਬਕਾਇਦਾ
ਜੇ ਵਾਕਈ
ਕਮੇਟੀ ਬਣਾਉਣ ਦਾ
ਕਿਹਾ ਹੋਇਆ।
ਸਭ ਕੁਝ ਸਹੀ ਹੈ ਤਾਂ ਫਿਰ ਅਕਾਲੀ ਦਲ ਦੇ ਇੱਕ ਸੈਕਸ਼ਨ ਨੂੰ ਪਹਿਲਾਂ ਭਰਤੀ ਦੀ ਕੀ ਲੋੜ ਪੈ ਗਈ?
ਅਧਿਕਾਰ, ਸੱਤ ਮੈਂਬਰੀ ਕਮੇਟੀ ਬਣਾਈ ਸੀ।
ਪੰਜੋਲੀ ਸਾਹਿਬ, ਇਸ ਤੇ ਕੋਈ ਆਤਮ ਚਿੰਤਨ ਹੋ ਸਕਿਆ? ਤੁਸੀਂ ਤਾਂ ਅੱਜ ਭਰਤੀ ਦੀ ਸ਼ੁਰੂਆਤ ਕੀਤੀ ਹੈ।
ਦੇਖੋ, ਇਹਨਾਂ ਨੂੰ ਇਸ ਇਹਨਾਂ ਨੇ ਉਸੇ ਦਿਨ ਤੋਂ ਅਕਾਲ ਤਖਤ ਸਾਹਿਬ ਨੂੰ, ਜਿਸ ਦਿਨ ਪਹਿਲੇ ਦਿਨ ਅਕਾਲ ਤਖਤ ਸਾਹਿਬ ਨੇ ਆਦੇਸ਼ ਦਿੱਤੇ ਸੀ, ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਕਰੇ ਕੌਮ ਵਿਡਰਾ ਕੀਤਾ, ਨੰਬਰ ਦੋ ਤੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਜਿਹੜੀ ਹੈ ਉਹਦੇ ਤੇ ਕਿਹਾ ਗਿਆ ਵੀ ਉਹ ਅਸਤੀਫਾ ਦੇਣ, ਤੇ ਤੀਜੇ ਨੰਬਰ ਤੇ ਜੋ ਗਲਤੀਆਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੀਆਂ ਸੀ, ਕੱਲੀ ਕੱਲੀ ਗਲਤੀ ਨੂੰ ਉਹਨਾਂ ਨੇ ਤਸਲੀਮ ਕੀਤਾ।
ਤੇ ਲੀਡਰਸ਼ਿਪ ਤੁਸੀਂ ਤੇ ਆਉਂਦੇ ਨਹੀਂ ਸੀਗੇ, ਲੀਡਰਸ਼ਿਪ ਤੁਸੀਂ ਤਾਂ ਆਉਂਦੇ ਨਹੀਂ ਸੀ ਪੰਜੌਲੀ ਸਾਹਿਬ।
ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜੀਆਂ ਗਲਤੀਆਂ ਇਹ ਇਹਨਾਂ ਨੇ ਵੱਡੇ ਪਾਪ ਕੀਤੇ, ਵੱਡੇ ਗੁਨਾਹ ਕੀਤੇ, ਜਿਨ੍ਹਾਂ ਤੋਂ ਬਾਰ-ਬਾਰ ਇਹ ਮੁਨਕਰ ਹੁੰਦੇ ਰਹੇ।
ਤੁਹਾਡਾ ਚੰਦੂ ਮਾਜਰਾ ਵੀ ਨਹੀਂ ਆਉਂਦਾ ਸੀਗਾ ਹੈ, ਬੜਾ ਚੰਦੂ ਮਾਜਰਾ ਵੀ ਲੀਡਰਸ਼ਿਪ ਨਹੀਂ ਆਉਂਦਾ ਸੀਗਾ ਜਿਹੜਾ ਝੂਠਾ ਕਰ ਕਰਕੇ ਗੱਲ ਕਰਦਾ ਸੀ।
ਉਹ ਸਾਰਾ ਸੱਚ ਕੌਮ ਦੇ ਸਾਹਮਣੇ ਆਇਆ, ਸੰਸਾਰ ਭਰ ਦੇ ਲੋਕਾਂ ਨੇ ਵੇਖਿਆ। ਇਸ ਕਰਕੇ ਇਹਨਾਂ ਦੇ ਮਨਾਂ ਵਿੱਚੋਂ ਉਸ ਗੱਲ ਦਾ ਗੁੱਸਾ ਅਤੇ ਰੋਹ ਸੀ। ਇਹ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਦੀ ਉਲੰਘਣਾ ਕਰਕੇ ਇਹਨਾਂ ਨੇ ਇੱਕ ਤਰਫਾ ਭਰਤੀ ਕਰਨੀ ਆਰੰਭ ਕੀਤੀ, ਜਿਹੜੀ ਪੰਥ ਪ੍ਰਵਾਨ ਨਹੀਂ ਕਰੇਗਾ ਕਿਸੇ ਵੀ ਤਰ੍ਹਾਂ।
ਪਹਿਲਾਂ ਸੁਖਬੀਰ ਬਾਦਲ ਆਉਂਦਾ ਸੀ ਹੈ। ਸਰਕਾਰ 'ਚ ਮੌਜਾਂ ਲੈ ਕੇ ਅੱਜ ਗੱਲਾਂ ਮਾਰਦੇ ਹੋ।
ਇਹ ਲੜਨ ਤੋਂ ਸਿਵਾਏ, ਝਗੜਨ ਤੋਂ ਸਿਵਾਏ, ਗਾਲਾਂ ਕੱਢਣ ਤੋਂ ਸਿਵਾਏ ਕੁਝ ਨਹੀਂ ਕਰਦੇ। ਇਹਨਾਂ ਨੇ ਡੇਢ ਸੌ ਬੰਦਾ ਆਪਣੇ ਦਫ਼ਤਰ ਵਿੱਚ I T wing ਦਾ ਇਸੇ ਕਰਕੇ ਬਿਠਾਇਆ ਹੋਇਆ ਕਿ ਹਰ ਇੱਕ ਦਾ ਚੀਰ ਹਰਨ ਕਰਨਾ, ਹਰ ਇੱਕ ਦੀ ਕਿਰਦਾਰ ਕੁਸ਼ੀ ਕਰਨੀ ਹੈ। ਭਾਵੇਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਹੋਣ, ਭਾਵੇਂ ਗਿਆਨੀ ਹਰਪ੍ਰੀਤ ਸਿੰਘ ਜੀ ਹੋਣ ਤੇ ਭਾਵੇਂ ਦੂਜੇ ਸਿੰਘ ਸਿੰਘ ਸਾਹਿਬਾਨ ਹੋਣ, ਬਾਕੀ ਸਾਰਿਆਂ ਦੀ ਕਿਰਦਾਰ ਕੁਸ਼ੀ ਕਰਦੇ ਨੇ। ਜਿਹੜਾ ਸੱਚ ਬੋਲਣ ਦਾ ਯਤਨ ਕਰਦਾ, ਜਿਹੜਾ ਇਹਨਾਂ ਨੂੰ ਸਮਝਾਉਣ ਦਾ ਯਤਨ ਕਰਦਾ, ਉਹਦੇ ਖਿਲਾਫ ਇਹ ਆਪਣਾ ਊਲ ਜਲੂਲ ਵਰਤਣ ਦਾ ਯਤਨ ਕਰਦੇ ਨੇ।
ਹੂੰ ਠੀਕ ਹੈ, ਬਹੁਤ ਸ਼ੁਕਰੀਆ। ਫਿਲਹਾਲ ਇਸ ਚਰਚਾ ਨੂੰ ਸਾਨੂੰ ਇੱਥੇ ਵਿਰਾਮ ਦੇਣਾ ਪੈਣਾ ਹੈ। ਫਿਲਹਾਲ ਚਰਚਾ ਬਹੁਤ ਵੱਡੇ ਪੱਧਰ ਤੇ ਹੋ ਰਹੀ ਸੀ ਕਿ ਕਿਸ ਕਦਰ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦੋ ਭਰਤੀਆਂ ਦੇ ਮਾਇਨੇ ਕੀ ਨੇ। ਜੇ ਸ੍ਰੀ ਅਕਾਲ ਤਖਤ ਸਾਹਿਬ ਨੇ ਬਿਲਕੁਲ ਸਾਫ਼ ਸ਼ਬਦਾਂ 'ਚ ਕਲੀਅਰ ਕੱਟ ਕਰ ਹੀ ਦਿੱਤਾ ਕਿ ਭਾਈ ਆ ਸੱਤ ਮੈਂਬਰ ਨੇ, ਸੱਤਾਂ ਦੇ ਵਿੱਚੋਂ ਦੋ ਨੇ ਅਸਤੀਫਾ ਦੇ ਦਿੱਤਾ, ਉਹ ਸੈਪਰੇਟਲੀ ਗੱਲ ਹੈ। ਇਥੋਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਹਿ ਦਿੱਤਾ ਗਿਆ ਕਿ ਜਿਹੜੀ ਲੀਡਰਸ਼ਿਪ ਹੈ ਇਹ ਅਯੋਗ ਲੀਡਰਸ਼ਿਪ ਹੈ, ਅਯੋਗ ਹੈ, ਇਹ ਇਹ ਅਹੁਦਿਆਂ ਤੇ ਰਹਿਣ ਦੀ ਹੱਕਦਾਰ ਨਹੀਂ ਹੈ। ਪਰ ਇਸ ਦੇ ਬਾਵਜੂਦ ਦੋ ਦੋ ਭਰਤੀਆਂ ਕਿਵੇਂ ਸ਼ੁਰੂ ਹੋ ਗਈਆਂ? ਇੱਕ ਦਲ ਦੋ ਭਰਤੀਆਂ, ਇਹ ਆਪਣੇ ਆਪ 'ਚ ਸਵਾਲ ਬਹੁਤ ਵੱਡੇ ਖੜੇ ਹੁੰਦੇ ਨੇ ਕਿ ਪਹਿਲੀ ਭਰਤੀ ਸਹੀ ਮੰਨੀਏ ਕਿ ਦੂਜੀ ਭਰਤੀ ਸਹੀ ਮੰਨੀਏ। ਪੰਥ 'ਚ ਦੁਵਿਧਾ ਪਾਉਣ ਵਾਲੇ ਕੌਣ ਨੇ, ਇਹ ਵੀ ਬੇਨਕਾਬ ਹੋਣੇ ਚਾਹੀਦੇ। ਇੱਕ।